ਪਹਿਲਾ ਪਰਿਵਾਰ ਇੱਥੇ ਪਹੁੰਚਿਆ ਆ, ਪੋਤੇ ਨੂੰ 15 ਲੱਖ ਰੁਪਇਆ ਲਾ ਕੇ ਭੇਜਿਆ ਸੀਗਾ। ਤੁਸੀਂ ਤਸਵੀਰਾਂ ਦੇਖੋ, ਉਹ ਕਹਿੰਦੇ ਪਏ ਆ ਕਿ ਅਸੀਂ 15 ਲੱਖ ਰੁਪਇਆ ਲਾ ਕੇ ਭੇਜਿਆ ਸੀਗਾ। ਪੂਰਾ ਮੀਡੀਆ ਉਹਨਾਂ ਦੇ ਦੁਆਲੇ ਆ।
ਦੁਬਾਰਾ ਦੱਸ ਦਿਓ।
ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਇਹ ਤਸਵੀਰਾਂ ਜਿਹੜੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦਾ ਪੋਤਾ ਜਿਹੜਾ ਆ ਔਰ 15 ਲੱਖ ਰੁਪਇਆ ਲਾ ਕੇ ਉਹਨਾਂ ਨੇ ਭੇਜਿਆ ਸੀਗਾ। ਪਰਿਵਾਰਕ ਮੈਂਬਰ, ਪਹਿਲਾ ਪਰਿਵਾਰ ਇੱਥੇ ਪਹੁੰਚਿਆ ਆ ਔਰ ਇਹ ਪਰਿਵਾਰ ਜਿਹੜੇ ਨੇ ਉਹ ਗੱਲ ਕਰ ਰਹੇ ਨੇ। ਗਲਤੀ ਹੋਈ ਹੈ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਹਾਂਜੀ, ਬਸ ਕਦੋਂ ਗਏ ਸੀ ਜੀ?
ਬਸ।
ਹਾਂਜੀ।
ਕਦੋਂ ਬਾਬਾ ਜੀ, ਕਦੋਂ ਗਏ ਸੀਗੇ?
ਪਲੀਜ਼। ਕਿੰਨੇ ਪੈਸੇ ਲਗਾ ਕੇ ਗਏ? ਨਹੀਂ, ਪੈਸਾ ਨਹੀਂ ਲਾ ਕੇ ਗਿਆ ਜੀ, ਫ੍ਰੀ ਗਿਆ ਜੀ।
ਨਾਂ ਕੀ ਹੈ?
ਬਾਬਾ ਜੀ, ਸੁਣੋ, ਸੁਣੋ, ਆਪਾਂ ਤੁਹਾਡੀ ਵੀ ਗੱਲ ਸੁਣੋ।
ਸਰ, ਮਦਦ ਹੀ ਹੋਗੀ ਆਪਕੀ, ਦੱਸ ਦਿਓ।
ਆਪਾਂ ਤੁਹਾਡੀ ਗੱਲ
ਕੋਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ।
ਤੁਸੀਂ ਇਹ ਤਸਵੀਰ ਦੇਖੀ ਆ, ਬੇਹੱਦ ਭਾਵੁਕ ਹੈ, ਪਰ ਸਾਡੀ ਡਿਊਟੀ ਸੀ ਕਿ ਪੁੱਛਣਾ। ਅਜੀਤਪਾਲ ਸਿੰਘ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ। 15 ਲੱਖ ਰੁਪਇਆ 15 ਦਿਨ ਪਹਿਲਾਂ ਕਈ ਲੱਖ ਰੁਪਇਆ, ਥੱਬਾ ਰੁਪਈਆਂ ਦਾ ਲਾ ਕੇ ਤੋਰਿਆ। ਮੀਡੀਆ ਵਾਲੇ ਤੁਸੀਂ ਦੇਖੋ ਵੀ ਕਿਵੇਂ ਜਿਹੜੇ ਗੱਲ ਕਰਨ ਲਈ, ਕਿਉਂਕਿ ਉਹਨਾਂ ਤੋਂ ਪੁੱਛਿਆ ਜਾ ਰਿਹਾ, ਬਾਪੂ ਜੀ ਆ ਇਹ, ਉਹਨਾਂ ਦਾ ਪੋਤਾ ਸੀਗਾ। ਹਾਲਾਂਕਿ ਉਹ ਕਹਿ ਰਹੇ ਆ ਕਿ ਇਹ ਮੁੰਡਾ ਉਹਨਾਂ ਨੂੰ ਇੱਥੇ ਮਿਲ ਜਾਣਾ ਸੀਗਾ ਜੇ ਮੀਡੀਆ ਪਿੱਛੇ ਨਾ ਹੁੰਦਾ। ਪਰ ਤਸਵੀਰ ਇਹ ਆ ਕਿ ਵਾਕਈ ਸੁਪਨੇ ਜਿਹੜੇ ਨੇ ਉਹ ਗਏ ਨੇ ਲੋਕਾਂ ਦੇ। ਬਹੁਤ ਪੈਸੇ ਲੱਗਦੇ ਆ, ਥੱਬਾ ਰੁਪਈਆ ਲਾ ਕੇ ਕੈਨੇਡਾ, ਅਮਰੀਕਾ, ਕੈਨੇਡਾ ਤੋਰਦੇ ਆ। ਅਮਰੀਕਾ ਤੋਂ ਆਈ ਫਲਾਈਟ ਵਾਪਸ, ਕੱਲੀ ਫਲਾਈਟ ਨਹੀਂ ਆ ਰਹੀ, ਸੁਪਨੇ ਆਏ ਨੇ, ਪੰਜਾਬ ਦੇ ਲੋਕ ਵਾਪਸ ਆਏ ਨੇ, ਭਾਰਤ ਦੇ ਲੋਕ ਵਾਪਸ ਆਏ ਨੇ, ਉਹਨਾਂ ਦੇ ਸੁਪਨੇ ਵਾਪਸ ਆਏ ਨੇ। ਤਸਵੀਰ ਹੈ, ਮਾਤਮ ਪਸਰਿਆ ਵਾਂਗੂ ਲੱਗਦਾ ਆ। ਇੱਕ ਲੇਡੀ ਵੀ ਹਾਲਾਂਕਿ ਇਹਨਾਂ ਦੇ ਨਾਲ ਆ, ਉਹ ਬੋਲਣ ਲਈ ਤਿਆਰ ਨਹੀਂ ਹੈਗੇ, ਪਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਔਖਾ ਆ ਪਰਿਵਾਰਾਂ ਲਈ, ਕਿੱਡਾ ਔਖਾ ਆ ਇੰਨੇ ਬੁੱਕਾਂ ਦੇ ਬੁੱਕ ਰੁਪਈਏ ਲਾ ਕੇ ਆਪਣੇ ਬੱਚਿਆਂ ਨੂੰ ਬਰੰਗ ਮੁੜਦੇ ਦੇਖਣਾ, ਉਹਨਾਂ ਦੇ ਨਾਲ ਜਿਹੜੀਆਂ ਸਾਂਝਾਂ ਸੀਗੀਆਂ ਸੁਪਨਿਆਂ ਦੀਆਂ, ਉਹ ਟੁੱਟਦੀਆਂ ਦੇਖਣੀਆਂ। ਇਹ ਤਾਂ ਹੁਣ ਪਰਿਵਾਰਾਂ ਦੀਆਂ ਹੱਲਾਸ਼ੇਰੀਆਂ ਆਈਆਂ। ਉਮੀਦ ਕਰਦੇ ਹਾਂ ਵੀ ਪਰਿਵਾਰ ਹੱਲਾਸ਼ੇਰੀ ਦਿੰਦਾ ਰਹੂਗਾ ਔਰ ਇਹਨਾਂ ਦੇ ਹੌਸਲੇ ਬੁਲੰਦ ਰਹਿਣਗੇ। ਕਦੇ ਇਕੱਲਾ ਇਕੱਲਾ ਪਰਿਵਾਰ ਜਿਹੜਾ ਉਹ ਸ਼ਾਇਦ ਇੱਥੇ ਪਹੁੰਚੇ। ਮੈਂ ਜਤਿੰਦਰ ਸਿੰਘ ਖਹਿਰਾ, Amritsar ਤੋਂ। ਪਹਿਲਾ ਪਰਿਵਾਰ ਇੱਥੇ ਪਹੁੰਚਿਆ ਆ, ਪੋਤੇ ਨੂੰ 15 ਲੱਖ ਰੁਪਇਆ ਲਾ ਕੇ ਭੇਜਿਆ ਸੀਗਾ। ਤੁਸੀਂ ਤਸਵੀਰਾਂ ਦੇਖੋ, ਉਹ ਕਹਿੰਦੇ ਪਏ ਆ ਕਿ ਅਸੀਂ 15 ਲੱਖ ਰੁਪਇਆ ਲਾ ਕੇ ਭੇਜਿਆ ਸੀਗਾ। ਪੂਰਾ ਮੀਡੀਆ ਉਹਨਾਂ ਦੇ ਦੁਆਲੇ ਆ।
ਦੁਬਾਰਾ ਦੱਸ ਦਿਓ।
ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
आपको पुलिस ने क्या कहा है?
ਇਹ ਤਸਵੀਰਾਂ ਜਿਹੜੀਆਂ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦਾ ਪੋਤਾ ਜਿਹੜਾ ਆ ਔਰ 15 ਲੱਖ ਰੁਪਇਆ ਲਾ ਕੇ ਉਹਨਾਂ ਨੇ ਭੇਜਿਆ ਸੀਗਾ। ਪਰਿਵਾਰਕ ਮੈਂਬਰ, ਪਹਿਲਾ ਪਰਿਵਾਰ ਇੱਥੇ ਪਹੁੰਚਿਆ ਆ ਔਰ ਇਹ ਪਰਿਵਾਰ ਜਿਹੜੇ ਨੇ ਉਹ ਗੱਲ ਕਰ ਰਹੇ ਨੇ। ਗਲਤੀ ਹੋਈ ਹੈ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਹਾਂਜੀ, ਬਸ ਕਦੋਂ ਗਏ ਸੀ ਜੀ?
ਬਸ।
ਹਾਂਜੀ।
ਕਦੋਂ ਬਾਬਾ ਜੀ, ਕਦੋਂ ਗਏ ਸੀਗੇ ਇਹ?
ਪਲੀਜ਼।
ਕਦੋਂ ਗਏ ਸੀ? ਕਿੰਨੇ ਪੈਸੇ ਲਗਾ ਕੇ ਗਏ?
ਨਹੀਂ, ਪੈਸਾ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਨਾਂ ਕੀ ਹੈ?
ਬਾਬਾ ਜੀ, ਸੁਣੋ, ਸੁਣੋ, ਆਪਾਂ ਤੁਹਾਡੀ ਵੀ ਗੱਲ ਸੁਣੋ।
सर, मदद ही होगी आपकी, ਦੱਸ ਦੋ।
ਆਪਾਂ ਤੁਹਾਡੀ ਗੱਲ, ਆਪਾਂ ਤੁਹਾਡੀ ਗੱਲ।
ਕੋਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ।
ਤੁਸੀਂ ਇਹ ਤਸਵੀਰ ਦੇਖੀ ਆ, ਬੇਹੱਦ ਭਾਵੁਕ ਹੈ, ਪਰ ਸਾਡੀ ਡਿਊਟੀ ਸੀ ਕਿ ਪੁੱਛਣਾ। ਅਜੀਤਪਾਲ ਸਿੰਘ ਮੁੰਡੇ ਦਾ ਨਾਮ ਦੱਸਿਆ ਜਾ ਰਿਹਾ। 15 ਲੱਖ ਰੁਪਇਆ 15 ਦਿਨ ਪਹਿਲਾਂ ਕਈ ਲੱਖ ਰੁਪਇਆ ਥੱਬਾ ਰੁਪਈਆਂ ਦਾ ਲਾ ਕੇ ਤੋਰਿਆ। ਮੀਡੀਆ ਵਾਲੇ ਤੁਸੀਂ ਦੇਖੋ ਵੀ ਕਿਵੇਂ ਜਿਹੜੇ ਗੱਲ ਕਰਨ ਲਈ, ਕਿਉਂਕਿ ਉਹਨਾਂ ਤੋਂ ਪੁੱਛਿਆ ਜਾ ਰਿਹਾ, ਬਾਪੂ ਜੀ ਆ ਇਹ, ਉਹਨਾਂ ਦਾ ਪੋਤਾ ਸੀਗਾ। ਹਾਲਾਂਕਿ ਉਹ ਕਹਿ ਰਹੇ ਆ ਕਿ ਇਹ ਮੁੰਡਾ ਉਹਨਾਂ ਨੂੰ ਇੱਥੇ ਮਿਲ ਜਾਣਾ ਸੀਗਾ ਜੇ ਮੀਡੀਆ ਪਿੱਛੇ ਨਾ ਹੁੰਦਾ। ਪਰ ਤਸਵੀਰ ਇਹ ਆ ਕਿ ਵਾਕਈ ਸੁਪਨੇ ਜਿਹੜੇ ਨੇ ਉਹ ਗਏ ਨੇ ਲੋਕਾਂ ਦੇ। ਬਹੁਤ ਪੈਸੇ ਲੱਗਦੇ ਆ, ਥੱਬਾ ਰੁਪਈਆ ਲਾ ਕੇ ਕੈਨੇਡਾ, ਅਮਰੀਕਾ, ਕੈਨੇਡਾ ਤੋਰਦੇ ਆ। ਅਮਰੀਕਾ ਤੋਂ ਆਈ ਫਲਾਈਟ ਵਾਪਸ, ਕੱਲੀ ਫਲਾਈਟ ਨਹੀਂ ਆ ਰਹੀ, ਸੁਪਨੇ ਆਏ ਨੇ, ਪੰਜਾਬ ਦੇ ਲੋਕ ਵਾਪਸ ਆਏ ਨੇ, ਭਾਰਤ ਦੇ ਲੋਕ ਵਾਪਸ ਆਏ ਨੇ, ਉਹਨਾਂ ਦੇ ਸੁਪਨੇ ਵਾਪਸ ਆਏ ਨੇ। ਤਸਵੀਰ ਹੈ, ਮਾਤਮ ਪਸਰਿਆ ਵਾਂਗੂ ਲੱਗਦਾ ਆ। ਇੱਕ ਲੇਡੀ ਵੀ ਹਾਲਾਂਕਿ ਇਹਨਾਂ ਦੇ ਨਾਲ ਆ, ਉਹ ਬੋਲਣ ਲਈ ਤਿਆਰ ਨਹੀਂ ਹੈਗੇ, ਪਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਔਖਾ ਆ ਪਰਿਵਾਰਾਂ ਲਈ, ਕਿੱਡਾ ਔਖਾ ਆ ਇੰਨੇ ਬੁੱਕਾਂ ਦੇ ਬੁੱਕ ਰੁਪਈਏ ਲਾ ਕੇ ਆਪਣੇ ਬੱਚਿਆਂ ਨੂੰ ਬਰੰਗ ਮੁੜਦੇ ਦੇਖਣਾ, ਉਹਨਾਂ ਦੇ ਨਾਲ ਜਿਹੜੀਆਂ ਸਾਂਝਾਂ ਸੀਗੀਆਂ ਸੁਪਨਿਆਂ ਦੀਆਂ, ਉਹ ਟੁੱਟਦੀਆਂ ਦੇਖਣੀਆਂ। ਇਹ ਤਾਂ ਹੁਣ ਪਰਿਵਾਰਾਂ ਦੀਆਂ ਹੱਲਾਸ਼ੇਰੀਆਂ ਆਈਆਂ। ਉਮੀਦ ਕਰਦੇ ਹਾਂ ਵੀ ਪਰਿਵਾਰ ਹੱਲਾਸ਼ੇਰੀ ਦਿੰਦਾ ਰਹੂਗਾ ਔਰ ਇਹਨਾਂ ਦੇ ਹੌਸਲੇ ਬੁਲੰਦ ਰਹਿਣਗੇ। ਕਦੇ ਇਕੱਲਾ ਇਕੱਲਾ ਪਰਿਵਾਰ ਜਿਹੜਾ ਉਹ ਸ਼ਾਇਦ ਇੱਥੇ ਪਹੁੰਚੇ। ਮੈਂ ਜਤਿੰਦਰ ਸਿੰਘ ਖਹਿਰਾ, amritsar ਤੋਂ।